ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 15 ਜੁਲਾਈ 2024 ਹੋ ਚੁੱਕਿਆ ਤੇ ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ ਹੈਗਾ ਪੰਜਾਬ ਦੇ ਵਿੱਚ। ਬੀਤੀ 12 ਜੁਲਾਈ ਨੂੰ ਜਿਹੜਾ ਇੱਕ ਪੱਛਮੀ ਸਿਸਟਮ ਗੁਜ਼ਰਿਆ ਸੀ, ਜਿਹਦੇ ਨਾਲ ਪੰਜਾਬ ਦੇ 70-80% ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਸੀ। ਪਰ ਬਾਵਜੂਦ ਇਸ ਦੇ 30% ਇਲਾਕੇ ਇਦਾਂ ਦੇ ਵੀ ਸੀ ਜਿੱਥੇ ਮੀਂਹ ਪਹੁੰਚਿਆ ਨਹੀਂ ਜਾਂ ਨਾ ਮਾਤਰ ਰਿਹਾ। ਤਾਂ ਉਮੀਦ ਸੀ ਵੀ ਉਹਨਾਂ ਇਲਾਕਿਆਂ ਵਿੱਚ ਵੀ 13-14 ਜੁਲਾਈ ਨੂੰ ਸਿਸਟਮ ਮੀਂਹ ਦੇ ਸਕਦਾ, ਹਾਲਾਂਕਿ ਕੋਈ ਖਾਸ ਕਾਰਵਾਈ ਇਹਨਾਂ ਇਲਾਕਿਆਂ ਵਿੱਚ ਵੀ ਨਹੀਂ ਦੇਖਣ ਨੂੰ ਮਿਲੇਗੀ। ਤਾਂ ਹੁਣ ਮੌਸਮ ਖੁਸ਼ਕ ਬਣਿਆ ਹੋਏਗਾ। ਅੱਜ ਹਲਕੇ ਪੁਰੇ ਦੀ ਵਾਪਸੀ ਹੋਈ ਆ ਪੰਜਾਬ ਦੇ ਥੋੜ੍ਹੇ ਬਹੁਤ ਇਲਾਕਿਆਂ ਦੇ ਵਿੱਚ। ਜਿੱਥੇ ਅੱਜ ਪੁਰੇ ਦੀ ਹਵਾ ਨਹੀਂ ਵਾਪਸੀ ਹੋਈ, ਜਿੱਥੇ ਨਹੀਂ ਪੁਰੇ ਦੀ ਹਵਾ ਪਹੁੰਚੀ, ਤਾਂ ਉੱਥੇ ਕੱਲ੍ਹ 16 ਜੁਲਾਈ ਨੂੰ ਜਿਹੜੀ ਜਾਂ 16 ਤੇ 17 ਜੁਲਾਈ ਨੂੰ ਪੁਰੇ ਦੀ ਹਵਾ ਪਹੁੰਚ ਸਕਦੀ ਹੈਗੀ। ਲਗਭਗ ਇੱਕ ਸਿਸਟਮ ਘੱਟ ਦਬਾਅ ਦਾ ਸਿਸਟਮ ਆ ਜਿਹੜਾ ਬੰਗਾਲ ਦੀ ਖਾੜੀ ਵਿੱਚ ਬਣ ਰਿਹਾ, ਲੋ ਪ੍ਰੈਸ਼ਰ ਏਰੀਆ ਕਹਿੰਦੇ ਆ ਜਿਹਨੂੰ ਆਪਾਂ, ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਦੇ ਵਿੱਚ ਬਣ ਰਿਹਾ ਹੈਗਾ, ਜਿਹਦਾ ਕਰਕੇ ਉਹ ਸਿਸਟਮ ਹੌਲੀ ਹੌਲੀ ਅੱਗੇ ਮੱਧ ਭਾਰਤ ਵੱਲ ਮੂਵ ਕਰੂਗਾ, ਜਿਹਦੇ ਚੱਲਦਿਆਂ ਪੁਰੇ ਦੀ ਹਵਾ ਪੰਜਾਬ ਵਿੱਚ ਹੋਰ ਤੇਜ਼ੀ ਨਾਲ ਪਹੁੰਚੂਗੀ। ਬੰਗਾਲ ਦੀ ਖਾੜੀ ਤੋਂ ਯੂਪੀ ਬਿਹਾਰ ਨੂੰ ਪਾਰ ਕਰਦੀ ਹੋਈ ਪੂਰਬੀ ਹਵਾ, ਪੁਰੇ ਦੀ ਹਵਾ ਜਿਹੜੀ ਈਸਟਰਲੀ ਵਿੰਡ ਹੁੰਦੀ ਹੈਗੀ, ਉਹ ਪੰਜਾਬ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਜਾਣੀ ਆ ਅਗਲੇ 4-5 ਦਿਨਾਂ ਦੇ ਦੌਰਾਨ। ਕੱਲ੍ਹ ਨੂੰ ਜਿੱਥੇ ਪੁਰੇ ਦੀ ਹਵਾ ਨਹੀਂ ਪਹੁੰਚੀ, ਉੱਥੇ ਪਹੁੰਚ ਜਾਣੀ ਆ 16 ਜੁਲਾਈ ਨੂੰ। 16 ਜੁਲਾਈ ਨੂੰ ਕਿਤੇ ਕਿਤੇ ਨਿੱਕੀ ਮੋਟੀ ਹਲਚਲ ਵੀ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਹਰਿਆਣੇ ਦੇ ਕੁਝ ਇਲਾਕਿਆਂ ਵਿੱਚ ਕੱਲ੍ਹ ਤੜਕਸਾਰ ਨਿੱਕੀ ਮੋਟੀ ਝੱਟ ਲੱਗ ਸਕਦੀ ਹੈਗੀ, ਥੋੜ੍ਹੇ ਬਹੁਤ ਇਲਾਕਿਆਂ ਵਿੱਚ ਹੈਗੀ ਹੈ ਸੰਭਾਵਨਾ। ਪਰ ਪੰਜਾਬ ਦੇ ਵਿੱਚ ਸਿਰਫ ਪੁਆਧ ਇਲਾਕੇ ਵਿੱਚ ਜਾਂ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਜਾਂ ਮਾਲਵਾ ਬੈਲਟ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਹੋ ਸਕਦੀ ਹੈ। ਹੋ ਸਕਦਾ ਪੁਆਧ ਇਲਾਕੇ ਵਿੱਚ ਕਿਤੇ ਦਰਮਿਆਨੇ ਮੀਂਹ ਦੀ ਕਾਰਵਾਈ ਵੀ ਜਿਹੜੀ ਹੋ ਜਾਵੇ, ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ। ਬਾਕੀ 17, 18, 19 ਜੁਲਾਈ ਤੱਕ ਜਿਹੜਾ ਪੁਰੇ ਦੀ ਹਵਾ ਪੰਜਾਬ ਵਿੱਚ ਚੰਗੀ ਰਫ਼ਤਾਰ ਨਾਲ ਪਹੁੰਚਦੀ ਰਹਿਣੀ ਹੈ, ਜਿਹਦਾ ਕਰਕੇ 17, 18, 19 ਜੁਲਾਈ ਇਹਨਾਂ ਤਿੰਨ ਦਿਨਾਂ ਦੇ ਦੌਰਾਨ ਪੰਜਾਬ ਦੇ 70% ਤੋਂ ਵੱਧ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਰਹੂਗੀ। ਬਹੁਤੇ ਵਾਰ ਤਾਂ ਨਹੀਂ, ਰੋਜ਼ਾਨਾ ਤਾਂ ਨਹੀਂ ਜਾਂ 17, 18 ਡੇਲੀ ਨਹੀਂ, ਪਰ ਫਿਰ ਵੀ ਇੱਕ ਦੋ ਵਾਰੀ ਹੈਗੀ ਆ ਉਮੀਦ। ਕੁਝ ਇਲਾਕੇ ਇਦਾਂ ਦੇ ਹੋਣਗੇ ਜਿੱਥੇ ਇੱਕ ਤੋਂ ਵੱਧ ਵਾਰ, ਕੁਝ ਇਲਾਕੇ ਹੋਣਗੇ ਜਿੱਥੇ ਦੋ ਤੋਂ ਵੱਧ ਵਾਰ ਜਿਹੜੀ ਕਾਰਵਾਈ ਹੋ ਸਕਦੀ ਆ। ਕੁੱਲ ਮਿਲਾ ਕੇ ਕਿਹਾ ਜਾਵੇ 17, 18, 19 ਜੁਲਾਈ ਇਹਨਾਂ ਤਿੰਨ ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚ ਇੱਕ ਦੋ ਵਾਰ ਟੁੱਟਵੀਂ ਮੀਂਹ ਦੀਆਂ ਕਾਰਵਾਈਆਂ, ਮੌਨਸੂਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਮੀਂਹ ਦੀ ਤੀਬਰਤਾ, ਮੀਂਹ ਹਲਕਾ ਦਰਮਿਆਨਾ ਹੋਊਗਾ। ਮੌਨਸੂਨ ਸੀਜ਼ਨ ਹੋਣ ਦੇ ਕਾਰਨ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਬਾਈ ਚਾਂਸ ਲੱਗ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਪਰ ਬਹੁਤੀ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕਿਸਾਨ, ਮੂੰਗੀ ਵਾਲੇ ਕਿਸਾਨ ਤੇ ਮੱਕੀ ਵਾਲੇ ਕਿਸਾਨ ਇਸ ਟਾਈਮ ਡਰੇ ਹੁੰਦੇ ਨੇ ਇਹਨਾਂ ਦਿਨਾਂ ਵਿੱਚ। ਖੇਤੀ ਪੱਖ ਤੋਂ ਵੇਖਿਆ ਜਾਵੇ ਤਾਂ ਕਾਫੀ ਅਹਿਮ ਹੁੰਦਾ ਜੁਲਾਈ ਮਹੀਨਾ, ਕਿਉਂਕਿ ਕਿਸਾਨਾਂ ਨੇ ਅਚਾਰ ਵੀ ਪਾਉਣਾ ਹੁੰਦਾ ਤੇ ਮੂੰਗੀ ਦੀ ਵੀ ਜਿਹੜੀ ਕਟਾਈ ਵਢਾਈ ਕਰਨੀ ਹੁੰਦੀ ਹੈਗੀ। ਤਾਂ ਕਿਸਾਨਾਂ ਨੂੰ ਅਪੀਲ ਹੈਗੀ, ਜਿਹੜਾ ਖੇਤੀ ਦਾ ਕੰਮ ਆ ਉਹ ਜਿਹੜਾ ਮੱਧਮ ਰਫ਼ਤਾਰ ਨਾਲ ਇੱਦਾਂ ਹੀ ਚੱਲਦਾ ਰਹਿਣਾ ਚਾਹੀਦਾ ਹੈਗਾ, ਕਿਉਂਕਿ ਕੋਈ ਵੱਡੇ ਤਕੜੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਜਿਹੜਾ ਪਿੰਡਾਂ ਨੂੰ ਜਾਂ ਜ਼ਿਲ੍ਹਿਆਂ ਨੂੰ ਜਾਂ ਤਹਿਸੀਲਾਂ ਨੂੰ ਵੱਡੇ ਪੱਧਰ 'ਤੇ ਭਾਰੀ ਮੀਂਹ ਨਾਲ ਕਵਰ ਕਰੇ। ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਦੀ ਸੰਭਾਵਨਾ ਹੈਗੀ ਆ। ਬਾਈ ਚਾਂਸ ਜੇ ਮੀਂਹ ਪੈਂਦਾ ਵੀ ਆ ਤਾਂ ਮੀਂਹ ਜੇ ਪੈ ਵੀ ਜਾਂਦਾ ਤਾਂ ਇੱਕ ਦਿਨ ਮੀਂਹ ਪੈ ਕੇ ਇੱਕ ਦੋ ਦਿਨ ਦੀ ਬ੍ਰੇਕ ਆ ਸਕਦੀ ਹੈ ਵਿੱਚ ਦੀ, ਤਾਂ ਉਹਦੇ ਲਈ ਜਿਹੜਾ ਮੱਕੀ ਦੇ ਅਚਾਰ ਪਾਉਣ ਲਈ ਵੀ ਮਾਹੌਲ ਅਨੁਕੂਲ ਬਣ ਜਾਣਾ ਤੇ ਮੂੰਗੀ ਦੀ ਕਟਾਈ ਵਢਾਈ ਲਈ ਵੀ ਜਿਹੜਾ ਮਾਹੌਲ ਆ ਜਿਹੜਾ ਅਨੁਕੂਲ ਬਣ ਜਾਣਾਗਾ। ਇਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ ਮੌਸਮ ਦੇ ਪੱਖ ਤੋਂ ਵੇਖਿਆ ਜਾਵੇ ਤਾਂ ਕਿਸਾਨੀ ਨੂੰ। ਬਾਕੀ ਕੋਈ ਵੀ ਰਾਏ ਸੁਝਾਅ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰਿਆਣੇ ਵਿੱਚ ਪੰਜਾਬ ਨਾਲੋਂ ਥੋੜ੍ਹੀ ਕਾਰਵਾਈ ਵੱਧ ਕੇ ਹੋ ਸਕਦੀ ਹੈ। ਕੱਲ੍ਹ 16 ਜੁਲਾਈ ਨੂੰ ਤੜਕਸਾਰ ਵੀ ਹਰਿਆਣੇ ਦੇ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਆ। 17, 18 ਜਾਂ 19 ਜੁਲਾਈ ਨੂੰ ਤਾਂ ਦੇਖਣ ਨੂੰ ਮਿਲੂਗੀ ਹੀ ਮਿਲੂਗੀ। ਬਾਕੀ ਹਨੂਮਾਨਗੜ੍ਹ, ਗੰਗਾਨਗਰ, ਸਿਰਸਾ, ਚੂਰੂ ਇਹਨਾਂ ਇਲਾਕਿਆਂ ਵਿੱਚ ਵੀ 17, 18 ਜੁਲਾਈ ਨੂੰ ਜਾਂ 19 ਜੁਲਾਈ ਨੂੰ ਕਿਤੇ ਵਧੀਆ ਝੱਟ ਵੀ ਮੀਂਹ ਦੀ ਲੱਗ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਦਿਖਾਈ ਦੇ ਰਹੀ ਹੈਗੀ। ਬਾਕੀ ਅਗਲੇ 4-5 ਦਿਨ ਪੁਰੇ ਦੀ ਹਵਾ ਚੱਲਦੀ ਰਹਿਣੀ ਆ, ਹੁੰਮਸ ਵੀ ਵੱਧਦੀ ਰਹਿਣੀ ਆ, ਪਰ ਜਿਵੇਂ ਜਿਵੇਂ ਬੱਦਲ ਬਣਨਗੇ, ਬੱਦਲਵਾਈ ਬਣੂਗੀ, ਕਿਤੇ ਨਿੱਕੀ ਮੋਟੀ ਕਾਰਵਾਈ ਹੋਊਗੀ, ਉਹਦੇ ਨਾਲ ਜਿਹੜੀ ਅਸਥਾਈ ਰਾਹਤ ਵੀ ਜਿਹੜੀ ਗਰਮੀ ਤੋਂ, ਹੁੰਮਸ ਤੋਂ ਮਿਲਦੀ ਦਿਖਾਈ ਦੇਊਗੀ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।